ਅੱਜ ਆਪਾਂ ਫਾਰਸੀ ਸਲਵਾਰ ਦੀ ਕਟਾਈ ਕਰਦੇ ਆਂਗੇ। ਜਿਹੜੀ ਫਾਰਸੀ ਸਲਵਾਰ ਹੈਗੀ ਹੈ, ਇਹ ਆਪਾਂ ਅੱਜ ਦੋ ਢਾਲਾਂ ਵਾਲੀ ਬਣਾਵਾਂਗੇ ਸਲਵਾਰ। ਵੀ ਦੋ ਢਾਲਾਂ ਵਾਲੀ ਕਿਸ ਤਰ੍ਹਾਂ ਬਣਦੀ ਹੈ, ਇਹ ਆਪਾਂ ਤੁਹਾਨੂੰ ਸਾਰਾ ਦਿਖਾਵਾਂਗੇ। ਬਗੈਰ ਵਾਲਿਆਂ ਵਾਲੀ ਸਲਵਾਰ ਬਣਾਵਾਂਗੇ, ਫਾਰਸੀ ਸਲਵਾਰ ਬਣਾਉਣੀ ਆ ਆਪਾਂ ਨੇ, ਦੋ ਢਾਲਾਂ ਵਾਲੀ ਬਣਾਉਣੀ ਆ। ਬਹੁਤ ਵਧੀਆ ਸਲਵਾਰ ਬਣੂਗੀ, ਚੱਕਵੀਂ ਸਲਵਾਰ ਬਣੂਗੀ। ਕਿਸ ਤਰ੍ਹਾਂ ਇਹ ਬਣਾਵਾਂਗੇ, ਇਹ ਆਪਾਂ ਤੁਹਾਨੂੰ ਇਸ ਵੀਡੀਓ 'ਚ ਸਾਰਾ ਦਿਖਾਵਾਂਗੇ। ਵੀਡੀਓ ਨੂੰ ਵੱਧ ਤੋਂ ਵੱਧ ਲਾਈਕ ਕਰਿਓ, ਸ਼ੇਅਰ ਕਰਿਓ, ਚੈਨਲ ਨੂੰ ਸਬਸਕ੍ਰਾਈਬ ਕਰਿਓ ਜੀ। ਕਮੈਂਟ ਕਰਕੇ ਜ਼ਰੂਰ ਦੱਸਿਓ ਵੀ ਵੀਡੀਓ ਕਿਸ ਤਰ੍ਹਾਂ ਦੀ ਲੱਗੀ। ਸਭ ਤੋਂ ਪਹਿਲਾਂ ਆਪਾਂ ਤੁਹਾਨੂੰ ਨਾਪ ਦੱਸ ਦਿੰਨੇ ਆ। ਸਲਵਾਰ ਦਾ ਨਾਪ ਹੈਗਾ 32 ਇੰਚ। ਆਹ ਵਾਲਾ ਨਾਪ ਆ ਦੇਖੋ, 32 ਨਾਪ ਆਗਾ। 12 ਇੰਚ, ਯਾਨੀ ਕਿ ਇਹ 12 ਇੰਚ ਪਹਿਲਾਂ ਮੂਹਰੀ ਰੱਖੀ ਸੀ ਆਪਾਂ, ਇਹਦੀ ਮੂਹਰੀ 14 ਇੰਚ ਰੱਖਾਂਗੇ, ਕਿਉਂਕਿ ਆਪਾਂ ਨੇ ਫਾਰਸੀ ਸਲਵਾਰ ਬਣਾਉਣੀ ਆ, ਉਹਦੀ ਮੂਹਰੀ ਦੇਖੋ ਵੱਡੀ ਹੁੰਦੀ ਆ। ਬੈਲਟ ਹੈਗਾ 23 ਇੰਚ। ਇਹ ਨਾਪ ਆਗਾ ਸਾਰਾ। ਤੇ ਚਲੋ ਜੀ, ਸ਼ੁਰੂ ਕਰਦੇ ਹੁਣ ਆਪਣੀ ਵੀਡੀਓ। ਸਭ ਤੋਂ ਪਹਿਲਾਂ ਆਪਾਂ ਨੇ ਕੱਪੜੇ ਦੀ ਤੈਅ ਲਾਉਣੀ ਆ ਇਸ ਤਰੀਕੇ ਨਾਲ। ਐਦਾਂ ਆਪਾਂ ਨੇ ਕੱਪੜਾ ਜਿਹੜਾ ਕੰਨੀਆਂ ਲੋਟ ਫੜ ਲੈਣਾ ਗਾ। ਚਾਰੇ ਕੰਨੀਆਂ ਨੇ ਆ ਦੇਖੋ, ਚਾਰੇ ਕੰਨੀਆਂ ਆਪਾਂ ਇਸ ਤਰੀਕੇ ਨਾਲ ਫੜਾਂਗੇ। ਚੰਗੀ ਤਰ੍ਹਾਂ ਕੱਪੜਾ ਸੈੱਟ ਕਰਕੇ ਪਹਿਲਾਂ ਆਪਾਂ ਕੱਪੜੇ ਨੂੰ ਵਿਛਾਉਣਾ ਗਾ, ਵੀ ਜਿਹੜਾ ਕੋਈ ਇਹਦੇ ਕਾਣ ਵਗੈਰਾ ਹੋਊ ਉਹ ਆਪਾਂ ਨੇ ਸਾਰਾ ਕੱਢ ਦੇਣਾ ਗਾ। ਲਓ ਜੀ, ਹੁਣ ਕੱਪੜਾ ਆਪਣਾ ਵਿਛ ਗਿਆ ਤੇ ਹੁਣ ਆਪਣੀ ਇੱਧਰ ਕਟਾਈ ਸ਼ੁਰੂ ਹੋਣ ਲੱਗ ਰਹੀ ਹੈ। ਆਜੋ ਆਪਾਂ ਤੁਹਾਨੂੰ ਕਟਾਈ ਦੱਸਦੇ ਹਾਂ ਹੁਣ। ਹਾਂਜੀ, ਤਾਂ ਇਹ ਆਪਾਂ ਨੇ ਦੇਖੋ ਕੱਪੜੇ ਦੀ ਲਾ ਲਈ। ਸਭ ਤੋਂ ਪਹਿਲਾਂ ਦੇਖੋ 32 ਇੰਚ ਆਪਣੀ ਲੰਬਾਈ ਸੀ, 32 ਦਾ ਆਪਾਂ ਨੇ 36 ਇੰਚ ਕੱਟਣਾ, ਯਾਨੀ ਕਿ ਆਪਾਂ ਨੇ 4 ਇੰਚ ਜ਼ਿਆਦਾ ਕੱਟਣਾ ਗਾ ਲੰਬਾਈ ਦੇ ਨਾਲੋਂ। 36 ਇੰਚ ਆਪਾਂ ਲਾਉਣਾ ਇੱਥੇ ਨਿਸ਼ਾਨ, 36 ਇੰਚ ਹੀ ਆਪਾਂ ਇੱਧਰ ਲਾਵਾਂਗੇ। ਉਸ ਤੋਂ ਬਾਅਦ ਜਦੋਂ ਆਪਾਂ ਨੇ 36 ਇੰਚ ਤੇ ਨਿਸ਼ਾਨ ਲਾ ਲਿਆ, ਜਿਹੜਾ ਸਿੱਧਾ ਨਿਸ਼ਾਨ ਆ ਨਾ, ਇਹਨੂੰ ਆਪਾਂ ਮਿਲਾ ਲੈਂਦੇ ਆ ਇਦਾਂ। ਸਿੱਧਾ ਨਿਸ਼ਾਨ ਆਪਾਂ ਨੇ ਕਰਨਾ ਹੈਗਾ ਇੱਕ ਵਾਰੀ। ਉਸ ਤੋਂ ਬਾਅਦ ਇੱਧਰ ਆਪਣੀ ਆ ਗਈ ਮੂਹਰੀ। ਮੂਹਰੀ ਆਪਾਂ 14 ਇੰਚ ਰੱਖਣੀ ਆ ਤਿਆਰ, 2 ਇੰਚ ਆਪਾਂ ਦਬਾ ਦਾ ਲਾਵਾਂਗੇ, ਠੀਕ ਆ ਜੀ। ਉਸ ਤੋਂ ਬਾਅਦ ਆਪਣੀ ਆ ਗਈ ਝੋਲੀ। ਝੋਲੀ ਤੇ ਆਪਾਂ 10 ਇੰਚ ਨਿਸ਼ਾਨ ਲਾਉਣਾ ਗਾ। 10 ਇੰਚ ਨਿਸ਼ਾਨ ਲਾ ਕੇ ਆਪਾਂ ਇੱਕ ਵਾਰੀ ਨਾ ਇਦਾਂ ਸਿੱਧਾ ਇੰਚੀ ਟੇਪ ਧਰ ਕੇ, ਜੇ ਤੁਹਾਡੇ ਕੋਲੇ ਫੱਟੀ ਹੈਗੀ ਆ ਫੱਟੀ ਧਰ ਲਓ, ਬਸ ਇਦਾਂ ਆਪਾਂ ਨੇ ਸਿੱਧਾ ਨਿਸ਼ਾਨ ਲਾਉਣਾ ਇੱਕ ਵਾਰੀ। ਇਹਨੂੰ ਥੋੜਾ ਜਿਹਾ ਆਪਾਂ ਡਾਰਕ ਕਰ ਦਿੰਨੇ ਆ ਵੀ ਚੰਗੀ ਤਰ੍ਹਾਂ ਪਤਾ ਲੱਗ ਜੇ ਮੇਰੀਆਂ ਭੈਣਾਂ ਨੂੰ। ਲਓ ਜੀ, ਹੁਣ ਦੇਖੋ ਆਪਾਂ 32 ਦਾ 36 ਇੰਚ ਆਪਾਂ ਨੇ ਕੱਟ ਲਿਆ ਸੀ, ਯਾਨੀ ਕਿ 36 ਇੰਚ ਤੇ ਆਪਾਂ ਨਿਸ਼ਾਨ ਲਾ ਲਿਆ ਸੀ। ਲੰਬਾਈ ਆਪਣੀ 32 ਇੰਚ ਤਿਆਰ ਆ। ਹੁਣ ਆਪਾਂ ਨੇ ਕੀ ਕਰਨਾਗਾ, 32 ਇੰਚ ਲੰਬਾਈ ਆ, 32 ਦਾ ਆਪਾਂ 30 ਇੰਚ, ਹੁਣ 30 ਤੇ ਨਿਸ਼ਾਨ ਲਾਵਾਂਗੇ, 2 ਇੰਚ ਘੱਟ ਕੇ ਨਿਸ਼ਾਨ ਲਾਉਣਾ।
ਇੱਦਾਂ। ਇਹ ਹੁਣ ਦੁਬਾਰਾ ਫੇਰ ਸਮਝਾਉਣੇ। ਦੇਖੋ, 32 ਇੰਚ ਦੇਖੋ ਲੰਬਾਈ ਸੀ ਆਪਣੀ, 32 ਦਾ ਆਪਾਂ 36 ਇੰਚ ਆਪਣੇ 4 ਇੰਚ ਜ਼ਿਆਦਾ ਕਰਕੇ ਨਿਸ਼ਾਨ ਇਧਰੋਂ ਲਾ ਲਿਆ ਇੱਕ ਵਾਰੀ। ਉਸ ਤੋਂ ਬਾਅਦ ਆਪਾਂ ਦੇਖੋ ਜਿਵੇਂ ਆਮ ਸਲਵਾਰ ਕੱਟਦੇ ਆਂਗੇ, 32 ਇੰਚ ਆਪਣੀ ਲੰਬਾਈ ਆ, ਉਸ ਤੋਂ ਬਾਅਦ ਆਪਾਂ 2 ਇੰਚ ਜਾਂ 3 ਇੰਚ ਆਪਾਂ ਘਟਾ ਕੇ ਕੱਟਦੇ ਹੁੰਦੇ ਹਾਂ। ਇਹਦਾ ਆਪਾਂ 2 ਇੰਚ ਘਟਾ ਕੇ ਹੁਣ ਨਿਸ਼ਾਨ ਇੱਥੇ ਲਾ ਲਾਂਗੇ, ਯਾਨੀ ਕਿ 30 ਇੰਚ ਤੇ ਨਿਸ਼ਾਨ ਲਾ ਲਿਆ। ਹੁਣ ਜਦੋਂ ਆਪਣਾ ਇਹ 30 ਇੰਚ ਤੇ ਨਿਸ਼ਾਨ ਲੱਗ ਗਿਆ, ਉਸ ਤੋਂ ਬਾਅਦ ਆਪਾਂ ਨੇ ਨਾ ਇੱਥੋਂ ਰੇਵ ਕਰਨਾ ਗਾ ਆਹ ਚੀਜ਼। ਆਹ ਦੇਖੋ, ਇੱਧਰ ਝੋਲੀ ਵਾਲੀ ਸਿਲਾਈ ਹੋ ਗਈ, ਇੱਧਰ ਆਪਣੀ ਕਰੀਜ ਵਾਲਾ ਨਿਸ਼ਾਨ ਹੋ ਗਿਆ, ਯਾਨੀ ਕਿ ਝੋਲੀ ਵਾਲਾ ਨਿਸ਼ਾਨ, ਕਰੀਜ ਵਾਲਾ ਨਿਸ਼ਾਨ, ਇਹਨੂੰ ਆਪਾਂ ਮਿਲਾਉਣਾ ਗਾ ਇਸ ਤਰੀਕੇ ਨਾਲ। ਇਹ ਤਾਂ ਆਪਣੀ ਹੋ ਗਈ ਇੱਕ ਢਾਲ। ਦੇਖੋ, ਇਹ ਆਪਾਂ ਦੋ ਢਾਲਾਂ ਦੱਸਣੀਆਂ ਨੇ ਵੀ ਕਿਵੇਂ ਪੈਣਗੀਆਂ ਦੋ ਢਾਲਾਂ। ਲਓ ਜੀ, ਇਹਦਾ ਦੇਖੋ ਮਤਲਬ ਇਹੀ ਆ। ਦੇਖੋ ਹੁਣ ਜਦੋਂ ਨਾ ਆਪਾਂ ਜੇ ਆਪਾਂ ਸਿੱਧਾ ਹੀ ਇੱਦਾਂ ਰੱਖ ਲਾਂਗੇ, ਇੱਦਾਂ 32 ਇੰਚ, ਯਾਨੀ ਕਿ ਇੱਥੇ 32 ਲਾ ਲਾਂਗੇ, 32, 30 ਇੰਚ ਇੱਥੇ ਲਾ ਲਾਂਗੇ, 30 ਇੰਚ ਇੱਥੇ ਲਾ ਲਾਂਗੇ, ਠੀਕ ਆ ਜੀ। ਉਹ ਫਿਰ ਜਿਹੜੀ ਆ ਸਿਲਾਈ ਹੋਊਗੀ, ਇਹ ਆਪਣੀ ਘਟ ਜੂਗੀ। ਜੇ ਸਿਲਾਈ ਘਟ ਜਾਂਦੀ ਹੈ ਤਾਂ ਇਹ ਖਿੱਚ ਮਾਰਨ ਲੱਗ ਜਾਂਦੀ ਹੈ। ਹੁਣ ਸਿਲਾਈ ਦੇਖੋ ਆਪਣੀ ਹੋ ਗਈ 28 ਇੰਚ, 28 ਇੰਚ ਸਿਲਾਈ ਹੋ ਗਈ ਆਪਣੀ, ਠੀਕ ਆ ਜੀ। ਇਸ ਤਰੀਕੇ ਨਾਲ ਦੇਖੋ ਇਹ ਸਿਲਾਈ ਵੱਧ ਗਈ ਤੇ ਜਿਹੜੀ ਆਪਣੀ ਸਲਵਾਰ ਆ ਉਹ ਇਹ ਖਿੱਚ ਨਹੀਂ ਮਾਰਨੀ ਜਮਾ ਵੀ, ਬਹੁਤ ਵਧੀਆ ਇਹਦੀ ਸੈਟਿੰਗ ਆਊਗੀ ਇਹ ਸਿਲਾਈ ਦੀ। ਤੇ ਉਸ ਤੋਂ ਬਾਅਦ ਦੇਖੋ ਜਦੋਂ ਹੁਣ ਆਪਾਂ ਨੇ ਇੱਥੇ ਦਾ ਢਾਲ ਆਪਾਂ ਨੇ ਪਾਤੀ, ਢਾਲ ਆਪਣੀ ਇੱਥੇ ਪੈ ਗਈ, 5.5 ਇੰਚ ਹੋ ਗਿਆ ਆਪਣਾ, 5.5 ਦੀ ਢਾਲ ਪੈ ਗਈ। ਹੁਣ ਆਪਾਂ ਪਾਵਾਂਗੇ ਢਾਲ ਇੱਥੇ ਮੂਹਰੀ ਤੇ, ਇੱਥੇ ਆਪਾਂ ਪਾਉਣੀ ਆ ਅੱਧੇ ਇੰਚ ਦੀ, ਜ਼ਿਆਦਾ ਨਹੀਂ, ਸਿਰਫ ਅੱਧੇ ਇੰਚ ਦੀ। ਇਹ ਆਪਾਂ ਬਸ ਐਦਾਂ ਨਿਸ਼ਾਨ ਲਾਉਣਾ। ਲਓ ਜੀ, ਹੁਣ ਇਹ ਇੱਥੇ ਵੀ ਢਾਲ ਪੈ ਗਈ। ਇੱਥੇ ਹੁਣ ਢਾਲ ਆਪਾਂ ਨੇ ਐ ਪਾਈ ਆ। ਦੇਖੋ ਜਿਹੜੀ ਹੁਣ ਆਹ ਸਲਵਾਰ ਇੱਥੇ ਪੌਂਚਾ ਗਾ, ਪੌਂਚਾ ਆਪਣਾ ਨਾ ਦੇਖੋ ਮੂਹਰੀ ਦੇ ਉੱਪਰ ਯਾਨੀ ਕਿ ਡਿੱਗਣ ਲੱਗ ਜਾਂਦਾ ਆਹ ਚੀਜ਼। ਤੇ ਜਦੋਂ ਹੁਣ ਆਪਾਂ ਨੇ ਇੱਥੇ ਢਾਲ ਪਾਤੀ ਤੇ ਉਹ ਨਾ ਮੂਹਰੀ ਦੇ ਉੱਤੇ ਨਹੀਂ ਡਿੱਗਣਾ। ਤੇ ਇੱਥੇ ਆਪਾਂ ਤਾਂ ਨਹੀਂ ਪਾਈ ਕਿਉਂਕਿ ਜਿਹੜੀ ਆ ਸਿਲਾਈ ਆ ਵੀ ਆਪਣੀ ਘਟ ਨਾ ਜਾਵੇ, ਇੱਥੇ ਆਪਾਂ ਉਨਾ ਹੀ ਰੱਖਣਾ ਗਾ। ਇਹ ਬਸ ਇੱਦੋਂ ਚੱਕ ਕੇ ਆਪਾਂ ਨੇ ਇੱਥੋਂ ਤੱਕ ਮੂਹਰੇ ਤੱਕ ਹੀ ਆਪਾਂ ਨੇ ਜਿਹੜੀ ਢਾਲ ਪਾਉਣੀ ਆ। ਹੁਣ ਆਪਾਂ ਇਹਦੀ ਕਟਾਈ ਕਰਦੇ ਹਾਂ ਜੀ। ਸਭ ਤੋਂ ਪਹਿਲਾਂ ਆਪਾਂ ਜਿਹੜਾ ਉੱਪਰਲਾ ਪੀਸ ਆ, ਇਹਦੀ ਆਪਾਂ ਕਟਾਈ ਕਰਨੀ ਆ। ਲਓ ਜੀ, ਹੁਣ ਇਹਦੀ ਕਟਾਈ ਹੋ ਗਈ। ਹੁਣ ਆਪਾਂ ਇੱਧਰ ਜਿਹੜੀ ਝੋਲੀ ਵਾਲਾ ਕੱਪੜਾ, ਇਹਦੀ ਕਟਾਈ ਕਰਾਂਗੇ।
ਉਸ ਤੋਂ ਬਾਅਦ ਆਪਾਂ ਦੇਖੋ ਨੀਚੇ ਜਿਹੜੀ ਮੂਹਰੀ ਹੈਗੀ, ਇੱਥੇ ਆਪਾਂ ਢਾਲ ਪਾਉਣੀ ਆ। ਬਹੁਤ ਭੈਣਾਂ ਕਹਿੰਦੀਆਂ ਨੇ ਵੀ ਇੱਥੇ ਜੇ ਆਪਾਂ ਢਾਲ ਪਾਵਾਂਗੇ ਤਾਂ ਵੀ ਆਪਣੀ ਸਲਵਾਰ ਖਰਾਬ ਹੋ ਜੂ। ਬਿਲਕੁਲ ਵੀ ਖਰਾਬ ਨਹੀਂ ਹੋਣੀ, ਤੁਹਾਨੂੰ ਪੂਰੀ ਸਲਵਾਰ ਆਪਾਂ ਬਣਾ ਕੇ ਵੀ ਦਿਖਾਵਾਂਗੇ ਤੇ ਇਹ ਗਾਹਕ ਦੇ ਆਪਾਂ ਪਵਾ ਕੇ ਵੀ ਦਿਖਾਵਾਂਗੇ, ਤੁਹਾਨੂੰ ਪਤਾ ਲੱਗੂਗਾ। ਕਈ ਵਾਰ ਭੈਣਾਂ ਕਹਿੰਦੀਆਂ ਨੇ ਨਾ ਵੀ ਇਹ ਗਲਤ ਆ ਕਾਟ, ਗਲਤ ਬਿਲਕੁਲ ਵੀ ਨਹੀਂ, 1% ਸਹੀ ਆ ਕਾਟ ਬਿਲਕੁਲ। ਜਦੋਂ ਇਹ ਪਾ ਕੇ ਦਿਖਾਈ ਤੁਹਾਨੂੰ, ਫੇਰ ਆਪਾਂ ਦਿਖਾਵਾਂਗੇ ਕਿੱਡੀ ਸੋਹਣੀ ਲੁੱਕ ਆਉਂਦੀ ਆ ਕੱਪੜੇ ਦੀ। ਲਓ ਜੀ, ਕਟਾਈ ਦੇਖੋ ਆਪਣੀ ਹੋ ਗਈ, ਬਹੁਤ ਵਧੀਆ ਕਟਾਈ ਆ। ਤੇ ਹੁਣ ਇਹਦੇ ਵਿੱਚੋਂ ਆਪਾਂ ਬੈਲਟ ਕੱਢ ਦਾਂਗੇ। ਹਾਂਜੀ, ਦੇਖੋ ਇਹਦੀ ਤਾਂ ਆਪਾਂ ਨੇ ਕਟਾਈ ਕਰਤੀ, ਇਹਨੂੰ ਆਪਾਂ ਕੱਪੜੇ ਨੂੰ ਇਕੱਠਾ ਕਰ ਦਿੰਦੇ ਆ। ਇਹਦਾ ਆਪਾਂ ਜਿਹੜਾ ਬੈਲਟ ਮੂਹਰੀ ਦੇ ਨੀਚੇ ਆ, ਉੱਥੇ ਵਰਤਾਂਗੇ ਕੱਪੜੇ ਨੂੰ। ਇਹਦੇ ਵਿੱਚੋਂ ਹੁਣ ਆਪਾਂ ਨੇ ਬੈਲਟ ਕੱਢਣਾ ਗਾ। ਪਹਿਲਾਂ ਤਾਂ ਤੁਸੀਂ ਆਹ ਪੀਸ ਮਿਣ ਕੇ ਦੇਖੋ ਵੀ ਜੇ ਤੁਹਾਡਾ ਬੈਲਟ ਇਹਦੇ ਵਿੱਚੋਂ ਆਉਂਦਾ ਤਾਂ ਆਪਾਂ ਇਹਦੇ ਵਿੱਚੋਂ ਕੱਢ ਲਾਂਗੇ। ਬੈਲਟ ਆਪਣਾ ਹੈਗਾ 23 ਇੰਚ ਤੇ ਕੱਪੜਾ ਹੈਗਾ 13, ਯਾਨੀ ਕਿ 26 ਇੰਚ ਹੋ ਗਿਆ। ਇਹਦੇ ਵਿੱਚੋਂ ਹੀ ਆਪਣਾ ਜਿਹੜਾ ਬੈਲਟ ਸਾਰਾ ਨਿਕਲ ਜੂਗਾ। ਇਹ ਆਪਾਂ ਦੋਨੇ ਕੰਨੀਆਂ ਫੜ ਲੈਣੀਆਂ, ਕਿਉਂਕਿ ਇੱਥੋਂ ਘੱਟ ਆ ਪੀਸ, ਇੱਥੋਂ ਹੀ ਵਰਤਾਂਗੇ ਆਪਾਂ। ਇੱਦਾਂ ਕੰਨੀਆਂ ਫੜ ਲਈਆਂ। ਇੱਥੋਂ ਦੇਖੋ ਜ਼ਿਆਦਾ ਪੀਸ ਆ, ਇੱਥੋਂ ਨਹੀਂ ਆਪਾਂ ਵਰਤਦੇ, ਆਪਾਂ ਇੱਥੋਂ ਜਿਹੜਾ ਘੱਟ ਪੀਸ ਆ ਇੱਥੇ ਇਸੇ 'ਚੋਂ ਹੀ ਆਪਾਂ ਕਟਾਈ ਕਰਨੀ ਆ। ਨਿਸ਼ਾਨ ਆਪਾਂ ਲਾਉਣਾ 7 ਇੰਚ ਤੇ, ਕਿਉਂਕਿ ਬੈਲਟ 7 ਇੰਚ ਦਾ ਹੀ ਹਮੇਸ਼ਾ ਆਪਾਂ ਲਾਉਣੇ ਆਗੇ। ਇਸ ਤਰੀਕੇ ਨਾਲ 7-7 ਤੇ ਆਪਾਂ ਨਿਸ਼ਾਨ ਲਾ ਲਿਆ ਸਾਰਾ। ਹੁਣ ਆਪਾਂ ਇਸੇ ਦੀ ਇਦਾਂ ਕਟਾਈ ਕਰ ਦਾਂਗੇ ਸਿੱਧੀ। ਇੱਥੋਂ ਕੱਪੜਾ ਆਪਾਂ ਸਿੱਧਾ ਕਰਨਾ ਗਾ, ਕਿਉਂਕਿ ਰੇਬ ਆ ਇੱਥੋਂ ਥੋੜਾ ਜਿਹਾ। ਹੁਣ 23 ਇੰਚ ਆਪਣਾ ਬੈਲਟ ਸੀ ਤੇ 1 ਇੰਚ ਆਪਾਂ ਜ਼ਿਆਦਾ ਰੱਖਣਾ, ਯਾਨੀ ਕਿ 24 ਇੰਚ ਤੇ ਆਪਾਂ ਸਾਰੀ ਕਟਾਈ ਕਰ ਲੈਣੀ ਆ ਤਿਆਰ, ਯਾਨੀ ਕਿ 23 ਇੰਚ ਰਹਿ ਜੂ। ਲਓ ਜੀ, ਇਹ ਆਪਣੀ ਅੱਜ ਦੀ ਵੀਡੀਓ ਬਹੁਤ ਵਧੀਆ ਦੋ ਢਾਲਾਂ ਵਾਲੀ ਜਿਹੜੀ ਆਪਾਂ ਤੁਹਾਨੂੰ ਕਟਾਈ ਦੱਸੀ ਹੈਗੀ। ਤੇ ਗਾਂਹ ਵਾਲੀ ਵੀਡੀਓ 'ਚ ਆਪਾਂ ਇਹਨੂੰ ਬਣਾ ਕੇ ਦਿਖਾਵਾਂਗੇ ਤੁਹਾਨੂੰ। ਐਦਾਂ ਨਹੀਂ ਹੈਗਾ ਵੀ ਇਕੱਲੀ ਕਟਾਈ ਕਰਕੇ ਛੱਡਤੀ, ਬਣਾ ਕੇ ਵੀ ਦਿਖਾਵਾਂਗੇ ਤੁਹਾਨੂੰ। ਵੀਡੀਓ ਨੂੰ ਵੱਧ ਤੋਂ ਵੱਧ ਲਾਈਕ ਕਰਿਓ ਜੀ, ਸ਼ੇਅਰ ਕਰਿਓ, ਚੈਨਲ ਨੂੰ ਸਬਸਕ੍ਰਾਈਬ ਕਰਿਓ, ਕਮੈਂਟ ਕਰਕੇ ਜਰੂਰ ਦੱਸਿਓ ਵੀਡੀਓ ਕਿਸ ਤਰ੍ਹਾਂ ਲੱਗੀ ਜੀ।